ਹਾਂਜੀ ਬਾਈ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਬਲੌਗ ਦੇ ਵਿੱਚ। ਅੱਜ ਬਾਈ ਆਏ ਸੀਗੇ ਖੇਤ, ਸਰ੍ਹੋਂ ਵਾਲਾ ਥਾਂ ਜਿਹਾ ਵਾਹੁਣਾ ਸੀਗਾ, ਸਰ੍ਹੋਂ ਬੀਜੀ ਸੀਗੀ ਇੱਥੇ ਤੇ ਸਰ੍ਹੋਂ ਬਾਈ ਹੋਈ ਨਹੀਂ ਗੀ, ਮੀਂਹ ਜਿਹਾ ਪੈ ਗਿਆ ਕੁਛ ਤਾਂ ਉੱਤੇ, ਕੁਛ ਥਾਂ ਪਰਾਲੀ ਵਾਲਾ ਸੀਗਾ, ਮਸ਼ੀਨ ਨਹੀਂ ਲੱਗੀ ਚੱਜ ਨਾਲ। ਤੇ ਹੁਣ ਇੱਥੇ ਇਰਾਦਾ ਵੀ ਪੱਠੇ ਬੀਜ ਦਿਆਂਗੇ, ਮੱਕ ਬੀਜ ਦਿਆਂਗੇ, ਧੁੱਪਾਂ ਜਿਹੀਆਂ ਲੱਗਣ ਲੱਗ ਗਈਆਂ ਤੇ ਮੱਕ ਹੋ ਜਾਊਗਾ ਵਧੀਆ। ਥਾਂ ਜਿਹਾ ਤਾਂ ਹਜੇ ਗਿੱਲਾ ਹੀ ਆ ਥੋੜ੍ਹਾ ਜਿਹਾ, ਵਾਹ ਕੇ ਰੱਖ ਦਿੰਦੇ ਆ ਕੇਰਾਂ ਤੇ ਬੀਜਾਂਗੇ ਮੁੜ ਕੇ ਇੱਥੇ ਮੱਕ। ਤੇ ਇੱਕ ਕਰਨੀ ਸੀ tractor ਦੀ turbo ਟੈਸਟ, turbo ਲਵਾਈ ਹੈ ਨਵੀਂ tractor ਦੇ ਤੇ ਉੱਡਣ ਵਾਲਾ ਕਰਿਆ ਪੂਰਾ, ਬਣਾਇਆ ਸੱਪ ਇੱਕ ਭੱਜਦਾ ਕਰਿਆ ਬਾਈ ਸੌ ਪਲੱਸ ਤੇ turbo turbo ਲਾਈ ਹੈ ਨਵੀਂ। ਦੇਖਦੇ ਸੀ turbo check ਕਰਕੇ ਕਿਵੇਂ ਮਾਰਦਾ ਜ਼ੋਰ tractor, ਜ਼ੋਰ ਤਾਂ ਮਾਰਦਾ ਪੂਰਾ ਊਂ ਤਾਂ ਲਿਆਉਂਦਾ ਹਜੇ। ਦੇਖੋ ਉੱਤੋਂ ਦੀ ਗੇੜਾ, ਚੱਕਰ ਚੁੱਕਰ ਤਾਂ ਜਮਾ ਨਹੀਂ ਤੋੜਦਾ, ਜ਼ੀਰੋ ਚੱਕਰ ਡਰੋਪ ਕਰਦਾ ਜਮਾ। ਤੇ ਵੇਖਦੇ ਆ ਲੀਵਰ ਲੂਵਰ ਸੱਟ ਕੇ ਦੋਨੇ ਵੀ ਕਿਵੇਂ ਆ ਪਰਫਾਰਮੈਂਸ, ਤੇ ਦੱਸਿਓ ਸਾਰੇ ਭਰਾ ਫਿਰ ਕਮੈਂਟ ਕਰਕੇ ਵੀ ਕਿਵੇਂ ਲੱਗਿਆ। ਆਹ ਆ ਗਈ ਆਪਣੀ ਮੋਟਰ ਬਾਈ, ਕੋਠਾ, ਸਾਰੇ ਆਪਣੇ ਖੇਤ ਦਾ ਵਿਊ ਆ ਗਿਆ ਸਾਰਾ। ਤੇ ਆਹ ਆਉਂਦਾ tractor ਮੁੜਿਆ, ਦੇਖਦੇ ਹਾਂ ਆਪਾਂ ਸੱਟ ਕੇ ਲੀਵਰ। ਮਾਰਦਾ ਜ਼ੋਰ ਪੂਰਾ, ਓਕੇ ਆ ਗੱਲਬਾਤ।
ਐਕਸਪੈਰੀਮੈਂਟ ਹੋ ਰਿਹਾ ਜੀ, ਐਕਸਪੈਰੀਮੈਂਟ। turbo ਨਾਲ ਐਕਸਪੈਰੀਮੈਂਟ ਹੋ ਰਿਹਾ। ਨਹੀਂ ਪਰਵਾਹ ਬਈ ਯਾਰ ਇਹਨੂੰ।
ਓਕੇ ਆ ਜਮਾ ਗੱਲਬਾਤ, ਚੱਕਰ ਚੱਕਰ ਨਹੀਂ ਤੋੜਦਾ, ਜਿਹੜੇ ਗੇਅਰ 'ਚ ਮਰਜ਼ੀ ਲਾ ਕੇ ਖਾ ਲਾ। ਏ ਬੈਠਾ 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 ਜਮਾ। ਹਾਂਜੀ ਬਾਈ, ਲਾ ਤੇ ਆਪਾਂ ਗੇੜੇ। ਦੋ ਕੁ ਕਨਾਲਾਂ ਥਾਂ ਸੀਗਾ ਆਪਣਾ ਤੇ ਬਾਅਦ ਆਓ ਤਾਂ ਕੰਮ ਨਿਬੜ ਗਿਆ ਬਸ, ਤੇ ਪਿੰਡ ਨੂੰ ਚੱਲਦੇ ਆਂਗੇ ਤੇ ਰਾਹ 'ਚ ਜਾਂਦੇ ਤੁਹਾਨੂੰ ਵਿਖਾਉਂਦੇ ਆਂਗੇ ਲਾ ਕੇ ਉੱਡਣ ਵਾਲਾ ਗੇਅਰ। ਸੜਕ ਤਾਂ ਖਰਾਬ ਹੀ ਆ, ਥਾਂ ਥੋੜ੍ਹਾ ਹੀ ਆ, ਚੱਲ ਫੇਰ ਵੀ ਜਿੰਨਾ ਕੁ ਭੱਜਿਆ ਭਜਾ ਕੇ ਤੁਹਾਨੂੰ ਵਿਖਾਉਂਦੇ ਆ ਅੱਗੇ, ਤੇ ਜੁੜੇ ਰਹੋ ਬਾਈ ਵੀਡੀਓ ਦੇ ਨਾਲ। ਤੇ ਆਹ ਬਾਕੀ ਆਪਣੇ ਮੁੰਡੇ ਖੜੇ ਹੈਗੇ, ਵੇਖਣ ਆਏ ਸੀ ਚੈੱਕ ਕਰਨ tractor ਵੀ ਕਿਵੇਂ ਹੈਗਾ। ਆਹ ਖੜਾ ਝੋਟਾ ਬਾਈ, ਬਸ ਥੋੜੇ ਦਿਨਾਂ 'ਚ ਇਹਦੀ ਲੁੱਕ ਵੀ ਬਦਲਦੇ ਆ ਆਪਾਂ ਇਹਦੀ।
ਆਹ ਦਿਖਾ ਮੇਰੀ ਜਾਨ ਕਸਮ, ਮੇਰੀ ਜਾਨ ਕਸਮ ਲੈ ਲੰਬਾ
ਹਾਂ ਦੇਖੋ ਬਈ, ਹੈਗਾ ਕਿਸੇ ਦਾ ਬਈ ਕੱਦ ਐਡਾ ਲੰਮਾ ਹੋਰ ਤਾਂ ਬਈ ਕਮੈਂਟ ਕਰਕੇ ਦੱਸਿਓ।
ਮਿੱਟੀ ਕਰ ਇੱਥੋਂ ਐ।
ਸਾਢੇ ਛੇ ਫੁੱਟ ਦਾ ਕੱਦ ਆ ਮੁੰਡੇ ਦਾ।
ਮੇਰੀ ਜਾਨ ਕਸਮ ਲੰਬਾ। ਕੁੜੀ ਦਾ ਰਿਸ਼ਤਾ ਬਈ, ਇਹਨੂੰ ਛੇ ਫੁੱਟ ਦੀ ਕੁੜੀ ਚਾਹੀਦੀ ਹੈ।
ਹਾਂ, ਇਹ ਸਪੈਸ਼ਲ ਲੋਅਰ ਲਾਰ ਵੀ ਸਮਾ ਕੇ ਲਿਆਉਂਦਾ ਹੈਗਾ ਸਾਈ ਤੇ।
ਇੱਥੋਂ ਤੱਕ ਛੇ ਫੁੱਟ ਦੀ ਕੁੜੀ ਚਾਹੀਦੀ ਹੈ ਕਿ ਜੇ ਕਿਸੇ ਨੂੰ ਹੋਵੇ ਕੁੜੀ ਐਡੀ ਲੰਬੀ ਤੇ ਸੰਪਰਕ ਕਰਿਓ ਉਹਦੇ ਨਾਲ।
ਤੇ ਜੇ ਬਈ ਕੋਈ ਕੁੜੀ ਹੈਗੀ ਹੈ ਕਿਸੇ ਕੋਲੇ ਐਡੇ ਕੱਦ ਵਾਲੀ ਤਾਂ ਦੱਸਿਓ। ਕੋਈ ਮਿਲ ਨਹੀਂ ਰਹੀ ਨੇੜੇ ਤੇੜੇ ਕੁੜੀ ਇਹਦੇ ਮੇਚ ਦੀ ਹੁਣ, ਸਾਈ ਤੇ ਨਾ ਬਣਾਉਣੀ ਪਈ।
ਸਾਈ ਦੇ ਕੁੜੀ ਬਣਾਉਣੀ ਪਊ ਮੈਨੂੰ। ਉਮਰ ਟੱਪੀ ਜਾਂਦੀ ਹੈ ਵਿਆਹ ਵਿਆਹ ਦੀ ਉਮਰ ਟੱਪੀ ਜਾਂਦੀ ਹੈ।
ਸਹੀ ਗੱਲ ਆ, ਕੁੜੀ ਕਿਤੇ ਕੱਪੜਿਆਂ ਵਾਂਗੂ ਇਹਦੇ। ਹੋਰ ਕੀ ਆ, ਦੱਸਿਓ ਬਈ ਕਮੈਂਟ ਕਰਕੇ ਜ਼ਰੂਰ ਚੰਗਾ ਜੇ ਹੋਈ ਕਿਸੇ ਦੇ ਨਿਗਾਹ 'ਚ ਕੁੜੀ ਕੋਈ।
ਜਾਨੇ।